ਫਿਲਮ ਬਹੁਤ ਵਧੀਆ ਬਾਈ। ਬਾਕੀ ਇਹ ਆ ਵੀ ਮੈਨੂੰ ਇਦਾਂ ਲੱਗਦਾ ਵੀ ਇੱਕ ਸ਼ਰਧਾਂਜਲੀ ਆ, ਪਰ ਅੱਜ ਜਦੋਂ ਦੇਖ ਰਹੇ ਸੀਗਾ ਤਾਂ ਇਹ ਸਮਝ ਲਓ ਵੀ ਰਾਜਵੀਰ ਦੀ ਆਖਰੀ ਫਿਲਮ, ਆਖਰੀ ਨਿਸ਼ਾਨੀ ਕਹਿ ਸਕਦੇ ਆ ਵੀ ਜਿਹੜੀ ਹੁਣ ਗਾਣੇ ਵੀ ਹੈਗੇ ਨੇ।
ਤੁਹਾਨੂੰ ਫਿਲਮ ਦੇਖ ਕੇ ਲੱਗਾ ਕਿ ਉਹ ਤੁਹਾਡੇ ਨਾਲ ਹੀ ਨੇ?
ਮੈਂ ਉਹੀ ਗੱਲ ਕਰਦਾ ਸੀ, ਸਟੂਡੀਓ ਛੱਡੋ, ਮੈਂ ਗਿੱਲ ਤੇ ਬਾਈ ਨਾਲ ਬੈਠਾ ਸੀ ਜਦੋਂ ਫਿਲਮ ਦੇਖ ਰਹੇ ਸੀ, ਇਹੀ ਇਹੀ ਦੋ ਤਿੰਨ ਵਾਰੀ ਸਾਡੀ ਸੇਮ ਗੱਲ ਹੋਈ ਹੈ ਨਾ ਦੇਖ ਕੇ ਵੀ ਯਾਰ ਇਹ ਬੰਦਾ ਹਜੇ ਵੀ ਸਕਰੀਨ ਤੇ ਦੇਖ ਕੇ ਇਦਾਂ ਲੱਗਦਾ ਨਹੀਂ ਹੈਗਾ ਵੀ ਸਾਡੇ ਵਿੱਚ ਨਹੀਂ ਹੈਗਾ।
ਵੀਰੇ ਨੂੰ ਜਿਹੜੇ ਪਿਆਰ ਕਰਦੇ ਨੇ ਉਹ ਸਾਰੇ ਜ਼ਰੂਰ ਦੇਖੋ। ਮੇਰੇ ਫਾਦਰ ਸਾਹਿਬ ਦੇ ਦੋ ਆਖਰੀ ਗਾਣੇ ਨੇ ਇਹਦੇ ਵਿੱਚ, ਜਿਨ੍ਹਾਂ ਦਾ ਇੱਕ ਦਾ ਨਾਮ ਹੈ ਬੁੱਲਾ, ਜਿਹੜਾ ਮੇਰਾ ਬਹੁਤ ਫੇਵਰਟ ਗਾਣਾ। ਇੱਕ ਤਾਂ ਸਾਡਾ ਭਰਾ ਹੈ ਵੀਰਾ, ਉਹ ਨਹੀਂ ਹੈ ਸਾਡੇ 'ਚ। ਇੱਕ ਤਾਂ ਮੇਰੇ ਫਾਦਰ ਸਾਹਿਬ ਦੀ ਆਵਾਜ਼ ਬਹੁਤ ਟਾਈਮ ਬਾਅਦ ਅਹ, ਮੈਂ ਇਦਾਂ ਸੁਣੀ।
ਫਿਲਮ ਦੇਖ ਕੇ ਆਏ, ਤੁਹਾਨੂੰ ਕਿਦਾਂ ਦਾ ਲੱਗਿਆ ਦੇਖ ਕੇ?
ਫਿਲਮ ਬਹੁਤ ਵਧੀਆ ਬਾਈ। ਬਾਕੀ ਇਹ ਆ ਵੀ ਮੈਨੂੰ ਇਦਾਂ ਲੱਗਦਾ ਵੀ ਇੱਕ ਸ਼ਰਧਾਂਜਲੀ ਆ ਜਵੰਦੇ ਬਾਈ ਲਈ, ਤੇ ਇਹ ਜਦੋਂ ਫਿਲਮ ਬਣੀ ਹੋਣੀ ਆ ਉਦੋਂ ਸ਼ਾਇਦ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ, ਰਾਜਵੀਰ ਨੇ ਵੀ ਨਹੀਂ ਸੋਚਿਆ ਹੋਣਾ, ਪਰ ਅੱਜ ਜਦੋਂ ਦੇਖ ਰਹੇ ਸੀਗਾ ਤਾਂ ਇਹ ਸਮਝ ਲਓ ਵੀ ਰਾਜਵੀਰ ਦੀ ਆਖਰੀ ਫਿਲਮ, ਆਖਰੀ ਨਿਸ਼ਾਨੀ ਕਹਿ ਸਕਦੇ ਆ ਵੀ ਜਿਹੜੀ ਹੁਣ ਗਾਣੇ ਵੀ ਹੈਗੇ ਨੇ, ਪਰ ਇਹ ਫਿਲਮ ਜਿਹੜੀ ਆ ਅਲੱਗ-ਅਲੱਗ ਪੋਰਟਲਸ ਤੇ ਅਵੇਲੇਬਲ ਹੋਊ, ਪੰਜ ਥੀਏਟਰ 'ਚ ਦੇਖੀ ਆ। ਸਦਾ ਲਈ ਕਲਾਕਾਰ ਤਾਂ ਇਦਾਂ ਹੀ ਕੰਮ ਦੇ ਨਾਲ ਹੀ ਜਿਉਂਦਾ ਰਹਿੰਦਾ।
ਤੇ ਜਦੋਂ ਨਿਊਜ਼ 'ਚ ਆਏਗਾ ਵੀ ਕਾਫੀ ਆਰਟਿਸਟ ਜਦੋਂ ਉਹਨਾਂ ਨੇ ਆਫਟਰ ਪ੍ਰੋਡਕਸ਼ਨ, ਪੋਸਟ ਪ੍ਰੋਡਕਸ਼ਨ ਦੇ ਵਿੱਚ ਗਾਣੇ ਆਪਣੇ ਰਿਕਾਰਡ ਕੀਤੇ, ਕਾਫੀ ਗਾਣੇ ਜਾਣੇ ਨੇ ਆਪਣੇ ਗਾਣੇ ਦਿੱਤੇ, ਤੇ ਜਦੋਂ ਸਟੂਡੀਓ ਦੇ ਵਿੱਚ ਇੱਕ ਅਜੀਬ ਇੱਕ ਸਰੀਅਲ ਜਿਹਾ ਮਾਹੌਲ ਹੋ ਜਾਂਦਾ ਜਿੱਦਾਂ ਜ- ਜਵੰਦਾ ਜੀ ਸਾਡੇ ਨਾਲ ਹੀ ਗਏ। ਤੁਹਾਨੂੰ ਫਿਲਮ ਦੇਖ ਕੇ ਲੱਗਾ ਕਿ ਉਹ ਤੁਹਾਡੇ ਨਾਲ ਹੀ ਨੇ?
ਮੈਂ ਉਹੀ ਗੱਲ ਕਰਦਾ ਸੀ, ਸਟੂਡੀਓ ਛੱਡੋ, ਮੈਂ ਗਿੱਲ ਤੇ ਬਾਈ ਨਾਲ ਬੈਠਾ ਸੀ ਜਦੋਂ ਫਿਲਮ ਦੇਖ ਰਹੇ ਸੀ, ਇਹੀ ਇਹੀ ਦੋ ਤਿੰਨ ਵਾਰੀ ਸਾਡੀ ਸੇਮ ਗੱਲ ਹੋਈ ਹੈ ਨਾ ਦੇਖ ਕੇ ਵੀ ਯਾਰ ਇਹ ਬੰਦਾ ਹਜੇ ਵੀ ਸਕਰੀਨ ਤੇ ਦੇਖ ਕੇ ਇਦਾਂ ਲੱਗਦਾ ਨਹੀਂ ਹੈਗਾ ਵੀ ਸਾਡੇ ਵਿੱਚ ਨਹੀਂ ਹੈਗਾ, ਤੇ ਉਹ ਚੀਜ਼ ਤਾਂ ਸਦਾ ਹੀ ਰਹਿਣੀ ਆ, ਉਹ ਸਦਾ ਹੀ ਰਹਿਣੀ ਹੈ।
ਤੇ ਤੁਹਾਨੂੰ ਕੀ ਲੱਗਦਾ ਕਿ ਆਰਟਿਸਟ ਹਮੇਸ਼ਾ ਮਿਊਜ਼ਿਕ ਵਿੱਚ ਜਾਂ ਆਪਣੀ ਆਰਟ ਤੋਂ ਹਮੇਸ਼ਾ ਹੀ ਜਿਉਂਦੇ ਰਹਿੰਦੇ ਨੇ, ਸਾਡੇ ਨਾਲ ਹਮਰ ਹਮੇਸ਼ਾ ਬਣੇ ਰਹਿੰਦੇ ਨੇ?
ਕਿਰਪਾ ਮਾਲਕ ਦੀ ਸਾਡੇ ਤੇ ਇਹ ਆ ਵੀ ਆਰਟਿਸਟ ਜਿੰਨੇ ਨੇ ਜਾਂ ਕਲਾਕਾਰ ਜਿੰਨੇ ਵੀ ਨੇ ਉਹ ਚਲੇ ਜਾਂਦੇ ਆ, ਦੁਨੀਆ ਤੋਂ ਚਲੇ ਜਾਂਦੇ ਆ, ਕਿੰਨੇ ਗਏ ਨੇ ਸਾਡੇ ਤੋਂ ਸੀਨੀਅਰ ਜਿਹੜੇ ਸੀ, ਤੇ ਪਰ ਅੱਜ ਵੀ ਦੇਖ ਲਓ ਉਹਨਾਂ ਦੇ ਗਾਣੇ ਚੱਲਦੇ ਆ, ਅਸੀਂ ਸੁਣਦੇ ਆ ਉਹਨਾਂ ਨੂੰ, ਸੋ ਸਦਾ ਬਹਾਰ ਰਹਿੰਦੇ ਆ। ਜਿਹੜੇ ਚੰਗਾ ਕੰਮ ਕਰਦੇ ਆ ਉਹ ਤਾਂ ਸਦਾ ਬਹਾਰ ਰਹਿੰਦੇ ਆ।
ਕੁਝ ਆਡੀਅੰਸ ਨੂੰ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ?
ਮੈਂ ਇਹੀ ਕਹੂੰਗਾ, ਪਰਿਵਾਰ ਸਮੇਤ ਥੀਏਟਰਸ ਦੇ ਵਿੱਚ ਦੇਖੋ। ਮੇਰੇ ਹਿਸਾਬ ਨਾਲ ਰਾਜਵੀਰ ਨੂੰ ਇਹ ਸ਼ਰਧਾਂਜਲੀ ਹੋਊਗੀ, ਆਪਾਂ ਸਾਰੇ ਥੀਏਟਰਸ ਦੇ ਵਿੱਚ ਜਾ ਕੇ ਫਿਲਮ ਜ਼ਰੂਰ ਦੇਖੀਏ।
ਦੇਖੋ ਜ਼ਰੂਰ, ਅਠਾਈ ਤਰੀਕ ਨੂੰ ਆ ਰਹੀ ਹੈ ਵੀਰੇ ਦੀ ਫਿਲਮ, ਤੇ ਵੀਰੇ ਨੂੰ ਜਿਹੜੇ ਪਿਆਰ ਕਰਦੇ ਨੇ ਉਹ ਸਾਰੇ ਜ਼ਰੂਰ ਦੇਖੋ ਫਿਲਮ ਨੂੰ, ਸਾਰੇ ਪਿਆਰ ਦਿਓ। ਮੇਰੇ ਫਾਦਰ ਸਾਹਿਬ ਦੇ ਦੋ ਆਖਰੀ ਗਾਣੇ ਨੇ ਇਹਦੇ ਵਿੱਚ, ਜਿਨ੍ਹਾਂ ਦਾ ਇੱਕ ਦਾ ਨਾਮ ਹੈ ਬੁੱਲਾ, ਜਿਹੜਾ ਮੇਰਾ ਬਹੁਤ ਫੇਵਰਟ ਗਾਣਾ, ਇੱਕ ਦਾ ਨਾਮ ਹੈ ਸਾਡੇ ਘਰ ਵੱਲ। ਇਹ ਦੋ ਗਾਣੇ ਜ਼ਰੂਰ, ਉਹ ਉਹਨਾਂ ਦੇ ਲਾਸਟ ਗਾਣੇ ਸੀਗੇ, ਤੁਸੀਂ ਜ਼ਰੂਰ ਸੁਣਿਓ, ਬਹੁਤ ਬਹੁਤ ਅੱਛੇ ਗਾਣੇ ਨੇ। ਗੁਰਮੁਖ ਬਾਈ ਦਾ ਮਿਊਜ਼ਿਕ ਹੈ, ਰਾਕੇਸ਼ ਸਰ ਦੀ ਫਿਲਮ ਹੈ, ਤੇ ਅਠਾਈ ਤਰੀਕ ਨੂੰ ਜ਼ਰੂਰ ਦੇਖਿਓ।
ਇਮੋਸ਼ਨਲ ਹੋਈ ਥੋੜਾ ਦੇਖ ਕੇ ਫਿਲਮ?
ਹਾਂ, ਆਬਵੀਅਸਲੀ, ਆਬਵੀਅਸਲੀ। ਇੱਕ ਤਾਂ ਸਾਡਾ ਭਰਾ ਹੈ ਵੀਰਾ, ਉਹ ਨਹੀਂ ਹੈ ਸਾਡੇ ਚ। ਇੱਕ ਤਾਂ ਮੇਰੇ ਫਾਦਰ ਸਾਹਿਬ ਦੀ ਆਵਾਜ਼ ਬਹੁਤ ਟਾਈਮ ਬਾਅਦ ਅਹ, ਮੈਂ ਇਦਾਂ ਸੁਣੀ ਵੱਡੇ ਪਰਦੇ ਤੇ, ਤਾਂ ਤਾਂ ਵੀ ਇਮੋਸ਼ਨਲ ਅਸੀਂ ਤਾਂ ਹੋਏ ਆਬਵੀਅਸਲੀ, ਤੇ ਲੋਕੀ ਵੀ ਬਹੁਤ ਪਸੰਦ ਕਰਨਗੇ।